ਲੋਕ ਸਭਾ ਚੋਣਾਂ ਦੇ ਨਾਲ ਦੋ ਰਾਜਾਂ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਵੀ ਹੋਈਆਂ। ਵੱਡੇ ਜਿਹੜੇ ਤੱਟਵਰਤੀ ਰਾਜ ਸੀ, ਉਹਨਾਂ ਵਿੱਚ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ ਤੇ ਇੱਕ ਰਾਜ ਉੜੀਸਾ ਦੇ ਵਿੱਚ ਜਿਹੜੇ ਮੁੱਖ ਮੰਤਰੀ ਨਵੀਨ ਪਟਨਾਇਕ ਜ਼ਿੰਦਗੀ ਵਿੱਚ ਕਦੇ ਚੋਣ ਨਹੀਂ ਹਾਰੇ, ਪੰਜ ਵਾਰੀ ਮੁੱਖ ਮੰਤਰੀ ਬਣੇ ਉੜੀਸਾ ਦੇ, ਉਹ ਇੱਕ ਮਜ਼ਦੂਰ ਤੋਂ, ਇੱਕ ਟਰੱਕ ਡਰਾਈਵਰ ਤੋਂ ਚੋਣ ਹਾਰ ਜਾਂਦੇ ਨੇ। ਵੱਡੀ ਚਰਚਾ ਬਣੀ ਹੋਈ ਏ, ਪੰਜ ਵਾਰ ਦੇ ਮੁੱਖ ਮੰਤਰੀ ਇੱਕ ਟਰੱਕ ਡਰਾਈਵਰ ਤੋਂ ਚੋਣ ਕਿਵੇਂ ਹਾਰ ਗਏ? ਸੋਲਾਂ ਹਜ਼ਾਰ ਵੋਟ ਦੇ ਫਰਕ ਨਾਲ ਮੁੱਖ ਮੰਤਰੀ ਹਾਰ ਜਾਂਦੇ ਨੇ ਔਰ ਉੱਥੇ ਟਰੱਕ ਡਰਾਈਵਰ ਮਜ਼ਦੂਰ ਜਿਹੜਾ ਉਹ ਚੋਣ ਜਿੱਤ ਜਾਂਦਾ ਹੈ। ਨਵੀਨ ਪਟਨਾਇਕ ਹੈਰਾਨ ਹੋ ਜਾਂਦੇ ਨੇ ਔਰ ਲੋਕ ਹੈਰਾਨ ਹੋ ਜਾਂਦੇ ਨੇ। ਵੱਡੀ ਚਰਚਾ ਬਣੀ ਹੋਈ ਏ। ਨਵੀਨ ਪਟਨਾਇਕ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਇੱਕ ਵਾਰ ਵੀ ਨਹੀਂ ਉਹਨਾਂ ਨੇ ਹਾਰ ਦਾ ਮੂੰਹ ਦੇਖਿਆ। ਸੋ ਜਦੋਂ ਦੇ ਸਿਆਸਤ ਵਿੱਚ ਆਏ, ਪੰਜ ਵਾਰ ਉਹ ਮੁੱਖ ਮੰਤਰੀ ਬਣਦੇ ਨੇ, ਇੱਕ ਵਾਰ ਉਹ ਸਾਂਸਦ ਬਣਦੇ ਨੇ। ਸੋ ਪਹਿਲੀ ਵਾਰ ਹੋਇਆ ਹੈ ਇੱਕ ਟਰੱਕ ਡਰਾਈਵਰ ਨੇ ਉਹਨਾਂ ਨੂੰ ਹਰਾਇਆ ਹੈ। ਔਰ ਲੋਕ ਕਹਿੰਦੇ ਨੇ ਜਦੋਂ ਉਹ ਪਰਮਾਤਮਾ ਅਰਸ਼ ਤੋਂ ਫਰਸ਼ ਤੋਂ ਅਰਸ਼ 'ਤੇ ਲੈ ਜਾਂਦਾ ਤੇ ਅਰਸ਼ ਤੋਂ ਫਰਸ਼ 'ਤੇ ਲੈ ਆਉਂਦਾ ਹੈ। ਸੋ ਅਰਸ਼ ਚੜ੍ਹ ਕੇ ਫਰਸ਼ 'ਤੇ ਆ ਗਿਆ ਮੁੱਖ ਮੰਤਰੀ ਉੜੀਸਾ ਦਾ ਨਵੀਨ ਪਟਨਾਇਕ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੌਵੀ ਸਾਲ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਉੜੀਸਾ ਦੇ ਵਿੱਚ ਸੱਤਾ ਮਿਲੀ ਏ। ਉੜੀਸਾ ਦੇ ਵਿੱਚ ਜੇ ਡੀ ਯੂ, ਜਿਹੜੇ ਕਿ ਬੀਜ ਬੀ ਜੇ ਡੀ ਬੀਜੂ ਜਨਤਾ ਦਲ, ਜਿਨ੍ਹਾਂ ਦਾ ਰਾਜ ਸੀ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਉੜੀਸਾ ਦੇ ਵਿੱਚ ਉਹ ਰਾਜ ਕਰ ਰਹੇ ਸੀ। ਬੀ ਜੇ ਡੀ, ਇਹ ਜਿਹੜੀ ਬੀਜੂ ਜਨਤਾ ਦਲ, ਨਵੀਨ ਪਟਨਾਇਕ ਜਿਹੜੇ ਇਹਨਾਂ ਦੇ ਕਰਤਾ ਧਰਤਾ ਨੇ, ਉਹ ਨਵੀਨ ਪਟਨਾਇਕ ਹੀ ਮੁੱਖ ਮੰਤਰੀ ਸੀ। ਲਗਭਗ ਪੰਜ ਵਾਰ ਵਿਧਾਨ ਸਭਾ ਚੋਣਾਂ ਹੋਈਆਂ, ਵੱਡੇ ਫਰਕ ਨਾਲ ਜਿੱਤਦੇ ਰਹੇ ਔਰ ਪੂਰਾ ਬਹੁਮਤ ਲੈਂਦੇ ਰਹੇ। ਉੱਥੇ ਹੋਰ ਕਿਸੇ ਪਾਰਟੀ ਦੇ ਉਹਨਾਂ ਨੇ ਪੈਰ ਤੱਕ ਨਹੀਂ ਲੱਗਣ ਦਿੱਤੇ। ਲੇਕਿਨ ਇਸ ਵਾਰ ਲੋਕਾਂ ਨੇ ਇੰਨਾ ਮਨ ਬਣਾ ਲਿਆ ਕਿ ਉਹਨਾਂ ਨੂੰ ਸੱਤਾ ਤੋਂ ਬਾਹਰ ਕਰ ਦਿੱਤਾ। ਵੱਡੇ ਦਿੱਗਜ ਸਾਰੇ ਮੰਤਰੀ ਜਿਹੜੇ ਉਹਨਾਂ ਦੇ ਹਾਰੇ, ਖੁਦ ਮੁੱਖ ਮੰਤਰੀ ਨਵੀਨ ਪਟਨਾਇਕ ਇੱਕ ਦਿਹਾੜੀਦਾਰ ਬੰਦੇ ਤੋਂ ਚੋਣ ਹਾਰ ਜਾਂਦੇ ਨੇ, ਜਿਹੜਾ ਕਿ ਉਹ ਦਿਹਾੜੀਦਾਰ ਟਰੱਕ ਡਰਾਈਵਰ ਸੀ। ਜੋ ਉਹਨਾਂ ਨੂੰ ਵੋਟ ਪਈ ਏ, ਉਹ ਵੋਟ ਵੀ ਜਿਹੜੀ ਏ ਨੱਬੇ ਹਜ਼ਾਰ, ਜਿਹੜਾ ਉਹ ਟਰੱਕ ਡਰਾਈਵਰ ਸੀ ਜਿਸ ਦਾ ਨਾਮ ਹੈ ਲਕਸ਼ਮਣ ਬਾਗ, ਲਕਸ਼ਮਣ ਬਾਗ ਨੂੰ ਨੱਬੇ ਹਜ਼ਾਰ ਅੱਠ ਸੌ ਅਠੱਤਰ ਵੋਟਾਂ ਮਿਲਦੀਆਂ ਨੇ, ਜਦਕਿ ਪੰਜ ਵਾਰੀ ਦਾ ਮੁੱਖ ਮੰਤਰੀ ਨਵੀਨ ਪਟਨਾਇਕ ਨੂੰ ਚੁਹੱਤਰ ਹਜ਼ਾਰ ਪੰਜ ਸੌ ਬੱਤੀ ਵੋਟਾਂ ਮਿਲਦੀਆਂ ਨੇ। ਸੋਲਾਂ ਹਜ਼ਾਰ ਤਿੰਨ ਸੌ ਚੁਤਾਲੀ ਵੋਟਾਂ ਦੇ ਫਰਕ ਨਾਲ ਨਵੀਨ ਪਟਨਾਇਕ ਹਾਰ ਜਾਂਦੇ ਨੇ। ਸੋ ਵੱਡੀ ਚਰਚਾ ਬਣ ਗਈ ਕਿ ਮੁੱਖ ਮੰਤਰੀ ਨੂੰ ਇੱਕ ਮਜ਼ਦੂਰ ਨੇ ਹਰਾ ਦਿੱਤਾ, ਇੱਕ ਟਰੱਕ ਡਰਾਈਵਰ ਨੇ ਹਰਾ ਦਿੱਤਾ, ਦਿਹਾੜੀਦਾਰ ਨੇ ਹਰਾ ਦਿੱਤਾ, ਗਰੀਬ ਬਿਲਕੁਲ। ਸੋ ਇਹ ਹੁੰਦੀ ਹੈ ਸੱਤਾ ਲੋਕਾਂ ਦੇ ਜਿਹੜੀ ਵੋਟ ਦਾ ਜਿਹੜਾ ਕਿ ਜ਼ੋਰ, ਲੋਕਾਂ ਦੀ ਵੋਟ ਜਿਹੜੀ ਹੈ ਇਹ ਗਰੀਬ ਆਦਮੀ ਨੂੰ ਪੈਂਦੀ ਏ। ਹੁਣ ਜੇ ਨਵੀਨ ਪਟਨਾਇਕ ਦੀ ਗੱਲ ਕਰੀਏ, ਉਹਨੇ ਉੱਥੇ ਜਿਹੜਾ ਕਿ ਬਹੁਤ ਪੈਸਾ ਵੀ ਲਾਇਆ, ਸਾਰਾ ਪ੍ਰਸ਼ਾਸਨ ਵੀ ਲੱਗਿਆ ਰਿਹਾ, ਲੇਕਿਨ ਲੋਕ ਚੁੱਪ ਚਪੀਤੇ ਨਵੀਨ ਪਟਨਾਇਕ ਦੇ ਉਲਟ ਹੋ ਗਏ ਔਰ ਵੋਟ ਕੀਤੀ ਏ। ਸੋ ਨਵੀਨ ਪਟਨਾਇਕ ਹਾਰ ਗਏ ਨੇ, ਆਪਣੀ ਸੀਟ ਵੀ ਨਹੀਂ ਬਚਾ ਪਾਏ। ਸੋ ਵੱਡੀ ਇਹ ਜਿਹੜੀ ਚਰਚਾ ਬਣ ਗਈ ਏ ਕਿ ਟਰੱਕ ਡਰਾਈਵਰ ਜਿਹੜਾ ਆਪਣਾ ਪੇਟ ਪਾਲਣ ਲਈ ਮਜ਼ਦੂਰੀ ਦਿਹਾੜੀ ਕਰਦਾ ਸੀ, ਆਪਣੇ ਜਿਹੜਾ ਕਿ ਬਹੁਤ ਔਖਾ ਗੁਜ਼ਾਰਾ ਕਰਦਾ ਸੀ, ਭਾਰਤੀ ਜਨਤਾ ਪਾਰਟੀ ਵੱਲੋਂ ਉਹਨੂੰ ਟਿਕਟ ਦਿੱਤੀ ਜਾਂਦੀ ਏ। ਉਸ ਨੂੰ ਜਿਹੜਾ ਕਿ ਇਹ ਵੀ ਨਹੀਂ ਪਤਾ ਹੁੰਦਾ ਕਿ ਮੈਂ ਚੋਣ ਕਿਵੇਂ ਲੜਨੀ ਏ, ਚੋਣ ਪ੍ਰਚਾਰ ਕਿਵੇਂ ਕਰਨਾ ਹੈ। ਭਾਰਤੀ ਜਨਤਾ ਪਾਰਟੀ ਉਸਦੇ ਕਾਗਜ਼ ਭਰਵਾਉਂਦੀ ਜਾ ਕੇ। ਸੋ ਕਾਗਜ਼ ਭਰਨ ਤੋਂ ਬਾਅਦ ਉਸ ਬੰਦੇ ਕੋਲ ਇੱਕ ਜਿਹੜਾ ਕਿ ਕੋਈ ਇੰਨਾ ਵੱਡਾ ਪੈਸਾ ਨਹੀਂ ਸੀਗਾ। ਸੋ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਜਿਹੜਾ ਕਿ ਨਾ ਮਾਤਰ ਜਿਹਾ ਚੋਣ ਪ੍ਰਚਾਰ ਕੀਤਾ ਜਾਂਦਾ ਹੈ। ਉਹਦੇ ਕੋਲ ਆਪਣੇ ਕੋਲ ਜਿਹੜੀ ਕੋਈ ਕਾਰ ਨਹੀਂ ਚੋਣ ਪ੍ਰਚਾਰ ਕਰਨ ਵਾਸਤੇ, ਕੋਈ ਉਹਦੇ ਕੋਲ ਵੱਡਾ ਸਾਧਨ ਨਹੀਂ ਸੀ, ਲੇਕਿਨ ਉਹ ਚੋਣ ਪ੍ਰਚਾਰ ਜਿਹੜੇ ਕੋਈ ਕੁਛ ਲੀਡਰ ਹੁੰਦੇ ਨੇ, ਜਿਹੜੇ ਵਰਕਰ ਹੁੰਦੇ ਨੇ, ਉਹ ਕਰਦੇ ਨੇ। ਜਦੋਂ ਚੋਣ ਪ੍ਰਚਾਰ ਖਤਮ ਹੁੰਦਾ, ਵੋਟਾਂ ਪੈਂਦੀਆਂ ਨੇ, ਉਦੋਂ ਵੀ ਇਹ ਨਹੀਂ ਲੱਗਦਾ ਕਿ ਉਹਨਾਂ ਦੇ ਬੂਥਾਂ ਦੇ ਉੱਪਰ ਜਿਹੜਾ ਕਿ ਵੋਟ ਪਈ ਹੋਵੇਗੀ। ਕੋਈ ਬੈਠਦਾ ਤੱਕ ਨਹੀਂ ਬੂਥਾਂ ਦੇ ਉੱਪਰ ਵੀ, ਕਹਿੰਦੇ ਵੀ ਕੋਈ ਏਜੰਟ ਤੱਕ ਨਹੀਂ ਬਣਿਆ। ਲੇਕਿਨ ਜਦੋਂ ਰਿਜ਼ਲਟ ਆਉਂਦੇ ਨੇ ਤਾਂ ਉਸ ਵਕਤ ਉਹ ਜਿਹੜਾ ਦਿਹਾੜੀਦਾਰ ਏ ਨੱਬੇ ਹਜ਼ਾਰ ਵੋਟ ਲੈ ਜਾਂਦਾ ਹੈ ਅਤੇ ਮੁੱਖ ਮੰਤਰੀ ਪੰਜ ਵਾਰ ਦਾ ਚੁਹੱਤਰ ਹਜ਼ਾਰ ਵੋਟ ਲੈ ਜਾਂਦਾ ਹੈ। ਇਹ ਜਿਹੜਾ ਕਿ ਅਤਕਥਨੀ ਕਹਿੰਦੇ ਨੇ ਇਹਨੂੰ। ਇਸ ਤਰ੍ਹਾਂ ਹੁਣ ਜਿਹੜਾ ਕਿ ਇੱਕ ਨਵੀਨ ਪਟਨਾਇਕ ਪੰਜ ਵਾਰ ਦਾ ਮੁੱਖ ਮੰਤਰੀ ਦਿਹਾੜੀਦਾਰ ਨੇ ਉਸ ਨੂੰ ਹਰਾ ਦਿੱਤਾ। ਸੋ ਲੋਕਾਂ ਦੀ ਮੱਤ, ਲੋਕਾਂ ਦੀ ਰਾਏ ਔਰ ਵੋਟ ਦਾ ਜਿਹੜਾ ਲੋਕਾਂ ਨੇ ਇਸਤੇਮਾਲ ਕੀਤਾ, ਉਹ ਕਿਤੇ ਨਾ ਕਿਤੇ ਇਹ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਵੱਲੋਂ ਲਿਖਿਆ ਸੰਵਿਧਾਨ, ਇਹ ਵੋਟ ਦਾ ਮਿਲਿਆ ਅਧਿਕਾਰ ਵੱਡੇ ਤੋਂ ਵੱਡੇ ਲੋਕ ਜਿਹੜੇ ਹੰਕਾਰੀ ਹੋਏ ਨੇ ਉਹਨਾਂ ਨੂੰ ਵੀ ਡੇਗ ਦਿੰਦਾ ਹੈ। ਸੋ ਨਵੀਨ ਪਟਨਾਇਕ ਜਿਹੜਾ ਪੰਜ ਵਾਰ ਮੁੱਖ ਮੰਤਰੀ ਬਣਿਆ ਸੀ, ਹਾਰ ਗਿਆ ਇੱਕ ਮਜ਼ਦੂਰ ਤੋਂ, ਇੱਕ ਦਿਹਾੜੀਦਾਰ ਤੋਂ। ਸੋ ਵੱਡੀ ਖਬਰ ਆਈ ਏ, ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ ਸੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਵੱਡੇ ਵੱਡੇ ਥੰਮ੍ਹ ਹਾਰ ਗਏ ਸੀ, ਜਿਹੜੇ ਕਦੇ ਆਪਣੇ ਆਪ ਨੂੰ ਹਾਰ ਵੇਖ ਨਹੀਂ ਸਕਦੇ ਸੀਗੇ। ਜਦੋਂ ਲੋਕਾਂ ਦੀ ਹਵਾ ਚੱਲੀ ਸੀ ਝਾੜੂ ਵਾਲੇ ਪਾਸੇ, ਪੰਜ ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹਾਰ ਜਾਂਦੇ ਨੇ, ਸੋ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਹਾਰ ਜਾਂਦੇ ਨੇ ਔਰ ਦੋ ਵਾਰ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹਾਰ ਜਾਂਦੇ ਨੇ। ਸੋ ਵੱਡੇ ਵੱਡੇ ਦਿੱਗਜ ਇਸ ਵੋਟ ਨਾਲ ਜਿਹੜੇ ਨੇ ਮਿੱਟੀ 'ਚ ਮਿਲਾ ਦਿੱਤਾ ਜਾਂਦੇ ਨੇ। ਸੋ ਇਹੀ ਅੱਜ ਉੜੀਸਾ ਦੇ ਵਿੱਚ ਵੀ ਹੋਇਆ ਹੈ। ਸੋ ਉੜੀਸਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਸੱਤਾ ਵਿੱਚ ਆਈ ਹੈ, ਜੋ ਕਿ ਉੱਥੇ ਕਦੀ ਵੀ ਸੱਤਾ ਵਿੱਚ ਨਹੀਂ ਸੀ ਆਈ ਭਾਰਤੀ ਜਨਤਾ ਪਾਰਟੀ। ਪਹਿਲੀ ਵਾਰ ਉਹ ਉੱਥੇ ਜਿਹੜੇ ਗਰੀਬ ਲੋਕਾਂ ਨੂੰ ਟਿਕਟਾਂ ਦੇ ਕੇ ਔਰ ਜਿਹੜੇ ਮਜ਼ਦੂਰ ਲੋਕ ਸੀ ਉਹਨਾਂ ਨੇ ਉੱਥੇ ਜਿਹੜੀ ਜਿੱਤ ਹਾਸਲ ਕੀਤੀ ਹੈ। ਸੋ ਨਵੀਨ ਪਟਨਾਇਕ ਪੰਜ ਵਾਰ ਦੇ ਮੁੱਖ ਮੰਤਰੀ ਪਹਿਲੀ ਵਾਰ ਜਿਹੜਾ ਕਿ ਚੋਣ ਹਾਰੇ ਨੇ।